ਜੁੜੀ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡੋਨੀ ਬੱਲ ਅਤੇ Prabh Dasuwal ਨੇ ਇਸ ਕਤਲ ਦੀ ਜ਼ਿੰਮੇਵਾਰੀ ਲੈ ਲਈ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਔਰ ਪੋਸਟ ਦੇ ਵਿੱਚ ਸਿੱਧੇ ਤੌਰ ਤੇ ਆਖਿਆ ਗਿਆ ਹੈ ਕਿ ਸਰਪੰਚ ਨੂੰ ਜਿਹੜਾ ਅਸੀਂ ਪਹਿਲਾਂ ਫੋਨ ਕਰਕੇ ਕਈ ਵਾਰ ਜਿਹੜਾ ਆਖਿਆ ਵੀ ਸੀ, ਸਮਝਾਇਆ ਵੀ ਸੀ, ਪਰ ਉਹ ਨਹੀਂ ਸਮਝਿਆ, ਉਹ ਨਹੀਂ ਸੁਧਰਿਆ। ਹਾਲਾਂਕਿ ਇਸ ਗੱਲ ਦਾ ਵੀ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪਹਿਲਾਂ ਵੀ ਦੋ ਵਾਰ ਹਮਲੇ ਕੀਤੇ ਪਰ ਸਰਪੰਚ ਜਿਹੜਾ ਉਹ ਬਚ ਗਿਆ। ਤਾਂ ਉਸ ਪੋਸਟ ਦਾ ਸਕਰੀਨਸ਼ਾਟ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਪਰ ਇੱਥੇ ਸਪਸ਼ਟ ਕਰ ਦਈਏ ਕਿ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਔਰ ਉਸ ਦੀ CCTV ਤਸਵੀਰਾਂ ਵੀ ਕੁਝ ਸਮਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਕਿੰਜ ਦੋ ਹਮਲਾਵਰ ਰਿਜ਼ੋਰਟ ਦੇ ਅੰਦਰ ਦਾਖਲ ਹੋਏ, ਵਿਆਹ ਸਮਾਗਮ ਦੇ ਦੌਰਾਨ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਔਰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰ ਹੁਣ ਦੱਸ ਦਈਏ ਕਿ ਗੈਂਗਸਟਰ ਡੋਨੀ ਬੱਲ ਅਤੇ Prabh Dasuwal ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਔਰ ਇਸ ਪੋਸਟ ਦੇ ਵਿੱਚ ਆਖਿਆ ਗਿਆ ਕਿ Prabh Dasuwal ਦਾ ਘਰ ਢਾਉਣ ਦੇ ਲਈ ਪੁਲਿਸ ਨੂੰ ਆਪ ਸਰਪੰਚ ਨੇ 35 ਲੱਖ ਰੁਪਏ ਦਿੱਤੇ ਸੀ। ਤਾਂ ਦੱਸ ਦਈਏ ਕਿ ਜਰਮਲ ਸਿੰਘ ਦਾ ਜ਼ਿਕਰ ਕੀਤਾ ਗਿਆ, ਨਾਂ ਲੈ ਕੇ ਕਿ ਜਰਮਲ ਸਿੰਘ ਨੇ ਪੁਲਿਸ ਨੂੰ 35 ਲੱਖ ਰੁਪਏ ਦਿੱਤੇ ਸੀ Prabh Dasuwal ਦਾ ਘਰ ਢਾਉਣ ਦੇ ਲਈ। ਔਰ ਇਹ ਵੀ ਆਖਿਆ ਗਿਆ ਕਿ ਜਰਮਲ ਸਿੰਘ ਨੇ ਘਰਾਂ ਚੋਂ ਨਜਾਇਜ਼ ਮੁੰਡੇ ਚੁਕਵਾ ਕੇ ਗੋਲੀਆਂ ਮਰਵਾਈਆਂ। ਔਰ ਇਹ ਵੀ ਆਖਿਆ ਗਿਆ, ਇਸ ਪੋਸਟ ਦੇ ਵਿੱਚ ਦੱਸਿਆ ਗਿਆ, ਕਿਹਾ ਗਿਆ ਕਿ ਅਸੀਂ ਦੋ ਵਾਰ ਜਰਮਲ ਸਿੰਘ ਤੇ ਹਮਲਾ ਕੀਤਾ ਸੀ ਪਰ ਉਹ ਬਚ ਗਿਆ, ਫੋਨ ਕਰਕੇ ਵੀ ਸਮਝਾਇਆ ਸੀ ਪਰ ਜਰਮਲ ਸਿੰਘ ਨਹੀਂ ਸੁਧਰਿਆ, ਨਹੀਂ ਸਮਝਿਆ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਹੈ ਇਸ ਪੋਸਟ ਦੇ ਵਿੱਚ ਕੀਤਾ ਗਿਆ, ਜਿਸ ਪੋਸਟ ਦੇ ਵਿੱਚ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ। ਹਾਲਾਂਕਿ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਥਿਤ ਇਸ ਰਿਜ਼ੋਰਟ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਦੇਖਿਆ ਗਿਆ ਕਿ ਕਿੰਜ ਵਿਆਹ ਸਮਾਗਮ ਦੇ ਦੌਰਾਨ ਆਪ ਸਰਪੰਚ ਜਰਮਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਔਰ ਦੇਖਿਆ ਗਿਆ ਕਿੰਜ ਦੋ ਹਮਲਾਵਰ ਹੈ ਬੇਖੌਫ ਹੋ ਕੇ ਸ਼ੱਤ ਤਰੀਕੇ ਨਾਲ ਅੰਦਰ ਦਾਖਲ ਹੋਏ ਔਰ ਇੱਕ ਨੇ ਡੱਬ ਦੇ ਵਿੱਚੋਂ ਪਿਸਤੌਲ ਕੱਢ ਕੇ ਆਪ ਸਰਪੰਚ ਦੇ ਸਿਰ ਦੇ ਵਿੱਚ ਗੋਲੀ ਮਾਰੀ ਔਰ ਮੌਕੇ ਤੇ ਹੀ ਆਪ ਸਰਪੰਚ ਦੀ ਜਾਨ ਚਲੀ ਜਾਂਦੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਵੱਖ-ਵੱਖ ਪਹਿਲੂਆਂ ਤੋਂ ਔਰ ਇਹਨਾਂ ਮੁਲਜ਼ਮਾਂ ਦੀ ਭਾਲ ਦੇ ਵਿੱਚ ਵੀ ਲੱਗੀ ਹੋਈ ਹੈ, ਹਮਲਾਵਰਾਂ ਦੀ ਭਾਲ ਦੇ ਵਿੱਚ ਵੀ ਲੱਗੀ ਹੋਈ ਹੈ ਔਰ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਇਸ ਕਤਲ ਮਾਮਲੇ ਨਾਲ ਜੁੜੀ ਹੋਈ ਜੋ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੈਂਗਸਟਰ ਡੂਨੀ ਬੱਲ ਅਤੇ Prabh Dasuwal ਨੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਹੈ। ਸੋਸ਼ਲ ਮੀਡੀਆ ਤੇ ਇਹ ਪੋਸਟ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਸ ਪੋਸਟ ਦੇ ਵਿੱਚ ਆਪ ਸਰਪੰਚ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਔਰ ਇਹ ਆਖਿਆ ਗਿਆ ਕਿ Prabh Dasuwal ਦਾ ਘਰ ਢਾਉਣ ਦੇ ਲਈ ਜਰਮਲ ਸਿੰਘ ਨੇ ਪੁਲਿਸ ਨੂੰ 35 ਲੱਖ ਦਿੱਤੇ ਸੀ। ਇਹ ਵੀ ਆਖਿਆ ਗਿਆ ਕਿ ਜਰਮਲ ਸਿੰਘ ਨੇ ਘਰਾਂ ਚੋਂ ਨਜਾਇਜ਼ ਮੁੰਡੇ ਚੁਕਵਾ ਕੇ ਗੋਲੀਆਂ ਮਰਵਾਈਆਂ। ਅਸੀਂ ਦੋ ਵਾਰ ਜਰਮਲ ਸਿੰਘ ਨੂੰ ਜਰਮਲ ਸਿੰਘ ਤੇ, ਮਾਫ ਕਰਨਾ, ਅਸੀਂ ਦੋ ਵਾਰ ਜਰਮਲ ਸਿੰਘ ਤੇ ਹਮਲਾ ਕੀਤਾ ਸੀ, ਪਰ ਉਹ ਬਚ ਗਿਆ। ਫੋਨ ਕਰਕੇ ਵੀ ਉਸ ਨੂੰ ਸਮਝਾਇਆ ਸੀ, ਪਰ ਉਹ ਨਹੀਂ ਸੁਧਰਿਆ। ਤਾਂ ਇਹ ਪੋਸਟ ਦੇ ਵਿੱਚ ਗੱਲਾਂ ਦਾ ਜ਼ਿਕਰ ਕੀਤਾ ਗਿਆ। ਪੋਸਟ ਦਾ ਸਕਰੀਨਸ਼ਾਟ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ।